ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਜੇਕਰ ਤੁਸੀਂ ਵੀ ਜਹਾਜ਼ ਰਾਹੀਂ ਸਫ਼ਰ ਕਰਦੇ ਹੋ ਜਾਂ ਸਫ਼ਰ ਕਰਨ ਦੀ ਸੋਚ ਰਹੇ ਹੋ, ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ, ਕਿਉਂਕਿ DGCA ਦੇ ਵੱਲੋਂ ਨਵੇਂ ਨਿਯਮ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ, ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਹੁਣ ਤੁਸੀਂ ਫਲਾਈਟ ਦੇ ਦੌਰਾਨ ਪਾਵਰ ਬੈਂਕ ਰਾਹੀਂ ਆਪਣਾ ਫੋਨ ਚਾਰਜ ਨਹੀਂ ਕਰ ਸਕਦੇ ਹੋ। ਹੁਣ ਨਿਯਮਾਂ ਦੇ ਵਿੱਚ ਜਿਹੜਾ ਹੈ ਬਦਲਾਅ ਕਰ ਦਿੱਤਾ ਗਿਆ ਹੈ। DGCA ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਪਾਵਰ ਬੈਂਕ ਜਾਂ ਬੈਟਰੀਜ਼ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਨੂੰ ਆਪਣੇ ਹੈਂਡ ਬੈਗ ਜਾਂ ਕੈਰੀ ਬੈਗ ਦੇ ਵਿੱਚ ਲੈ ਕੇ ਜਾ ਸਕਦੇ ਹੋ। ਪਰ ਉਹ ਜਿਹੜਾ ਪਹਿਲਾਂ ਹੁੰਦਾ ਸੀ ਕਿ ਓਵਰਹੈਡ ਕੈਬਿਨ ਦੇ ਵਿੱਚ ਅਸੀਂ ਸਮਾਨ ਦੇ ਵਿੱਚ ਪਾਵਰ ਬੈਂਕ ਰੱਖ ਦਿੰਦੇ ਸੀ, ਉਹ ਨਹੀਂ ਹੋਏਗਾ। ਹੁਣ ਜਿਹੜੇ ਨੇ ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਯਾਤਰਾ ਦੇ ਦੌਰਾਨ ਆਪਣਾ ਕੋਈ ਵੀ ਫੋਨ ਜਾਂ ਕੋਈ ਵੀ ਗੈਜਟ ਪਾਵਰ ਬੈਂਕ ਦੇ ਰਾਹੀਂ ਜਿਹੜਾ ਹੈ ਚਾਰਜ ਨਹੀਂ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇਨਸੀਡੈਂਟ ਅਜਿਹੇ ਸਾਹਮਣੇ ਆਏ ਨੇ ਜਿਨ੍ਹਾਂ ਵਿੱਚ ਜਹਾਜ਼ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ ਜਾਂ ਓਵਰਹੈਡ ਕੈਬਿਨ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਰਕੇ ਅਕਸਰ ਕੈਬਿਨ ਕਰੂ ਨੂੰ ਪਤਾ ਨਹੀਂ ਲੱਗਦਾ। ਪਰ ਹੁਣ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਫਲਾਈਟ ਦੌਰਾਨ ਫੋਨ ਜਾਂ ਹੋਰ ਗੈਜਟਸ ਨੂੰ ਚਾਰਜ ਕਰਨ ਲਈ ਪਾਵਰ ਬੈਂਕ ਦੀ ਵਰਤੋਂ ਨਹੀਂ ਕਰ ਸਕੇਗਾ। DGCA ਨੇ ਏਅਰਲਾਈਨਸ ਨੂੰ ਹਦਾਇਤ ਦਿੱਤੀ ਹੈ ਕਿ ਉਹ ਆਪਣੇ ਚਾਲਕ ਦਲ ਨੂੰ ਬੈਟਰੀਆਂ ਦੇ ਗਰਮ ਹੋਣ ਜਾਂ ਧੂੰਆਂ ਨਿਕਲਣ ਵਰਗੇ ਸੰਕੇਤਾਂ ਦੀ ਪਹਿਚਾਣ ਕਰਨ ਲਈ ਵਿਸ਼ੇਸ਼ ਸਿਖਲਾਈ ਦੇਣ। ਯਾਤਰੀਆਂ ਨੂੰ ਕਿਹਾ ਗਿਆ ਹੈ ਕਿ ਜੇਕਰ ਉਹਨਾਂ ਦਾ ਕੋਈ ਵੀ ਉਪਕਰਨ ਅਸਧਾਰਨ ਤੌਰ ਤੇ ਗਰਮ ਹੁੰਦਾ ਹੈ ਜਾਂ ਵਿੱਚੋਂ ਕੋਈ ਗੰਧ ਆਉਂਦੀ ਹੈ, ਤਾਂ ਉਹ ਤੁਰੰਤ ਕੈਬਿਨ ਕਰੂ ਨੂੰ ਸੂਚਿਤ ਕਰ ਸਕਦੇ ਨੇ। ਏਅਰਪੋਰਟਸ ਨੂੰ ਵੀ ਟਰਮੀਨਲ ਦੇ ਪ੍ਰਵੇਸ਼ ਦੁਆਰ ਅਤੇ ਚੈੱਕ ਇਨ ਕਾਊਂਟਰਾਂ ਤੇ ਸੁਰੱਖਿਆ ਚੇਤਾਵਨੀਆਂ ਪ੍ਰਦਰਸ਼ਿਤ ਕਰਨ ਲਈ ਕਿਹਾ ਗਿਆ ਹੈ। ਕੇਂਦਰੀ ਹਵਾਬਾਜ਼ੀ ਮੰਤਰੀ Rammohannaidu ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਇਹ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਕੀਤਾ ਗਿਆ ਹੈ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਪਹਿਲਾਂ ਕੀ ਹੁੰਦਾ ਸੀਗਾ, ਪਹਿਲੇ ਲੋਕ ਜਿਹੜਾ ਆਪਣਾ ਪਾਵਰ ਬੈਂਕ ਹੁੰਦਾ ਸੀਗਾ, ਉਹ ਓਵਰਹੈਡ ਕੈਬਿਨਸ ਦੇ ਵਿੱਚ ਰੱਖ ਦਿੰਦੇ ਸੀਗੇ, ਜਿਸ ਤੋਂ ਬਾਅਦ ਜਿਹੜੇ ਆ ਹਾਦਸੇ ਵਾਪਰ ਜਾਂਦੇ ਸੀਗੇ। ਤੇ ਹੁਣ ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆ DGCA ਦੇ ਵੱਲੋਂ ਜਿਹੜੇ ਨੇ ਹੁਣ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਕੋਈ ਵੀ ਯਾਤਰੀ ਯਾਤਰਾ ਦੇ ਦੌਰਾਨ ਆਪਣਾ ਫੋਨ ਪਾਵਰ ਬੈਂਕ ਰਾਹੀਂ ਜਿਹੜਾ ਹੈ ਚਾਰਜ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਜੇਕਰ ਤੁਸੀਂ ਵੀ ਜਹਾਜ਼ ਰਾਹੀਂ ਸਫ਼ਰ ਕਰਦੇ ਹੋ ਜਾਂ ਸਫ਼ਰ ਕਰਨ ਦੀ ਸੋਚ ਰਹੇ ਹੋ, ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ, ਕਿਉਂਕਿ DGCA ਦੇ ਵੱਲੋਂ ਨਵੇਂ ਨਿਯਮ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ, ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਹੁਣ ਤੁਸੀਂ ਫਲਾਈਟ ਦੇ ਦੌਰਾਨ ਪਾਵਰ ਬੈਂਕ ਰਾਹੀਂ ਆਪਣਾ ਫੋਨ ਚਾਰਜ ਨਹੀਂ ਕਰ ਸਕਦੇ ਹੋ। ਹੁਣ ਨਿਯਮਾਂ ਦੇ ਵਿੱਚ ਜਿਹੜਾ ਹੈ ਬਦਲਾਅ ਕਰ ਦਿੱਤਾ ਗਿਆ ਹੈ। DGCA ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਪਾਵਰ ਬੈਂਕ ਜਾਂ ਬੈਟਰੀਜ਼ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਨੂੰ ਆਪਣੇ ਹੈਂਡ ਬੈਗ ਜਾਂ ਕੈਰੀ ਬੈਗ ਦੇ ਵਿੱਚ ਲੈ ਕੇ ਜਾ ਸਕਦੇ ਹੋ। ਪਰ ਉਹ ਜਿਹੜਾ ਪਹਿਲਾਂ ਹੁੰਦਾ ਸੀ ਕਿ ਓਵਰਹੈਡ ਕੈਬਿਨ ਦੇ ਵਿੱਚ ਅਸੀਂ ਸਮਾਨ ਦੇ ਵਿੱਚ ਪਾਵਰ ਬੈਂਕ ਰੱਖ ਦਿੰਦੇ ਸੀ, ਉਹ ਨਹੀਂ ਹੋਏਗਾ। ਹੁਣ ਜਿਹੜੇ ਨੇ ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਯਾਤਰਾ ਦੇ ਦੌਰਾਨ ਆਪਣਾ ਕੋਈ ਵੀ ਫੋਨ ਜਾਂ ਕੋਈ ਵੀ ਗੈਜਟ ਪਾਵਰ ਬੈਂਕ ਦੇ ਰਾਹੀਂ ਜਿਹੜਾ ਹੈ ਚਾਰਜ ਨਹੀਂ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇਨਸੀਡੈਂਟ ਅਜਿਹੇ ਸਾਹਮਣੇ ਆਏ ਨੇ ਜਿਨ੍ਹਾਂ ਵਿੱਚ ਜਹਾਜ਼ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ ਜਾਂ ਓਵਰਹੈਡ ਕੈਬਿਨ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਰਕੇ ਅਕਸਰ ਕੈਬਿਨ ਕਰੂ ਨੂੰ ਪਤਾ ਨਹੀਂ ਲੱਗਦਾ। ਪਰ ਹੁਣ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਫਲਾਈਟ ਦੌਰਾਨ ਫੋਨ ਜਾਂ ਹੋਰ ਗੈਜਟਸ ਨੂੰ ਚਾਰਜ ਕਰਨ ਲਈ ਪਾਵਰ ਬੈਂਕ ਦੀ ਵਰਤੋਂ ਨਹੀਂ ਕਰ ਸਕੇਗਾ। DGCA ਨੇ ਏਅਰਲਾਈਨਸ ਨੂੰ ਹਦਾਇਤ ਦਿੱਤੀ ਹੈ ਕਿ ਉਹ ਆਪਣੇ ਚਾਲਕ ਦਲ ਨੂੰ ਬੈਟਰੀਆਂ ਦੇ ਗਰਮ ਹੋਣ ਜਾਂ ਧੂੰਆਂ ਨਿਕਲਣ ਵਰਗੇ ਸੰਕੇਤਾਂ ਦੀ ਪਹਿਚਾਣ ਕਰਨ ਲਈ ਵਿਸ਼ੇਸ਼ ਸਿਖਲਾਈ ਦੇਣ। ਯਾਤਰੀਆਂ ਨੂੰ ਕਿਹਾ ਗਿਆ ਹੈ ਕਿ ਜੇਕਰ ਉਹਨਾਂ ਦਾ ਕੋਈ ਵੀ ਉਪਕਰਨ ਅਸਧਾਰਨ ਤੌਰ ਤੇ ਗਰਮ ਹੁੰਦਾ ਹੈ ਜਾਂ ਵਿੱਚੋਂ ਕੋਈ ਗੰਧ ਆਉਂਦੀ ਹੈ ਤਾਂ ਉਹ ਤੁਰੰਤ ਕੈਬਿਨ ਕਰੂ ਨੂੰ ਸੂਚਿਤ ਕਰ ਸਕਦੇ ਨੇ। ਏਅਰਪੋਰਟਸ ਨੂੰ ਵੀ ਟਰਮੀਨਲ ਦੇ ਪ੍ਰਵੇਸ਼ ਦੁਆਰ ਅਤੇ ਚੈੱਕ ਇਨ ਕਾਊਂਟਰਾਂ ਤੇ ਸੁਰੱਖਿਆ ਚੇਤਾਵਨੀਆਂ ਪ੍ਰਦਰਸ਼ਿਤ ਕਰਨ ਲਈ ਕਿਹਾ ਗਿਆ ਹੈ। ਕੇਂਦਰੀ ਹਵਾਬਾਜ਼ੀ ਮੰਤਰੀ Rammohannaidu ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਇਹ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਕੀਤਾ ਗਿਆ ਹੈ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਪਹਿਲਾਂ ਕੀ ਹੁੰਦਾ ਸੀਗਾ, ਪਹਿਲੇ ਲੋਕ ਜਿਹੜਾ ਆਪਣਾ ਪਾਵਰ ਬੈਂਕ ਹੁੰਦਾ ਸੀਗਾ ਉਹ ਓਵਰਹੈਡ ਕੈਬਿਨਸ ਦੇ ਵਿੱਚ ਰੱਖ ਦਿੰਦੇ ਸੀਗੇ, ਜਿਸ ਤੋਂ ਬਾਅਦ ਜਿਹੜੇ ਆ ਹਾਦਸੇ ਵਾਪਰ ਜਾਂਦੇ ਸੀਗੇ। ਤੇ ਹੁਣ ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆ DGCA ਦੇ ਵੱਲੋਂ ਜਿਹੜੇ ਨੇ ਹੁਣ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਕੋਈ ਵੀ ਯਾਤਰੀ ਯਾਤਰਾ ਦੇ ਦੌਰਾਨ ਆਪਣਾ ਫੋਨ ਪਾਵਰ ਬੈਂਕ ਰਾਹੀਂ ਜਿਹੜਾ ਚਾਰਜ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਜੇਕਰ ਤੁਸੀਂ ਵੀ ਜਹਾਜ਼ ਰਾਹੀਂ ਸਫ਼ਰ ਕਰਦੇ ਹੋ ਜਾਂ ਸਫ਼ਰ ਕਰਨ ਦੀ ਸੋਚ ਰਹੇ ਹੋ ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ, ਕਿਉਂਕਿ DGCA ਦੇ ਵੱਲੋਂ ਨਵੇਂ ਨਿਯਮ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ, ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਹੁਣ ਤੁਸੀਂ ਫਲਾਈਟ ਦੇ ਦੌਰਾਨ ਪਾਵਰ ਬੈਂਕ ਰਾਹੀਂ ਆਪਣਾ phonecharge ਨਹੀਂ ਕਰ ਸਕਦੇ ਹੋ। ਹੁਣ ਨਿਯਮਾਂ ਦੇ ਵਿੱਚ ਜਿਹੜਾ ਹੈ ਬਦਲਾਅ ਕਰ ਦਿੱਤਾ ਗਿਆ ਹੈ। DGCA ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਪਾਵਰ ਬੈਂਕ ਜਾਂ ਬੈਟਰੀਜ਼ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਆਪਣੇ ਹੈਂਡ ਬੈਗ ਜਾਂ ਕੈਰੀ ਬੈਗ ਦੇ ਵਿੱਚ ਲੈ ਕੇ ਜਾ ਸਕਦੇ ਹੋ। ਪਰ ਉਹ ਜਿਹੜਾ ਪਹਿਲਾਂ ਹੁੰਦਾ ਸੀ ਕਿ ਓਵਰਹੈਡ ਕੈਬਿਨ ਦੇ ਵਿੱਚ ਅਸੀਂ ਸਮਾਨ ਦੇ ਵਿੱਚ ਪਾਵਰ ਬੈਂਕ ਰੱਖ ਦਿੰਦੇ ਸੀ, ਉਹ ਨਹੀਂ ਹੋਏਗਾ। ਹੁਣ ਜਿਹੜੇ ਨੇ ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਯਾਤਰਾ ਦੇ ਦੌਰਾਨ ਆਪਣਾ ਕੋਈ ਵੀ ਫੋਨ ਜਾਂ ਕੋਈ ਵੀ ਗੈਜਟ ਪਾਵਰ ਬੈਂਕ ਦੇ ਰਾਹੀਂ ਜਿਹੜਾ ਹੈ ਚਾਰਜ ਨਹੀਂ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇਨਸੀਡੈਂਟ ਅਜਿਹੇ ਸਾਹਮਣੇ ਆਏ ਨੇ ਜਿਨ੍ਹਾਂ ਵਿੱਚ ਜਹਾਜ਼ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ ਜਾਂ ਓਵਰਹੈਡ ਕੈਬਿਨ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਰਕੇ ਅਕਸਰ ਕੈਬਿਨ ਕਰੂ ਨੂੰ ਪਤਾ ਨਹੀਂ ਲੱਗਦਾ। ਪਰ ਹੁਣ ਇਹ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਫਲਾਈਟ ਦੌਰਾਨ ਫੋਨ ਜਾਂ ਹੋਰ ਗੈਜਟਸ ਨੂੰ ਚਾਰਜ ਕਰਨ ਲਈ ਪਾਵਰ ਬੈਂਕ ਦੀ ਵਰਤੋਂ ਨਹੀਂ ਕਰ ਸਕੇਗਾ। DGCA ਨੇ ਏਅਰਲਾਈਨਸ ਨੂੰ ਹਦਾਇਤ ਦਿੱਤੀ ਹੈ ਕਿ ਉਹ ਆਪਣੇ ਚਾਲਕ ਦਲ ਨੂੰ ਬੈਟਰੀਆਂ ਦੇ ਗਰਮ ਹੋਣ ਜਾਂ ਧੂੰਆਂ ਨਿਕਲਣ ਵਰਗੇ ਸੰਕੇਤਾਂ ਦੀ ਪਹਿਚਾਣ ਕਰਨ ਲਈ ਵਿਸ਼ੇਸ਼ ਸਿਖਲਾਈ ਦੇਣ। ਯਾਤਰੀਆਂ ਨੂੰ ਕਿਹਾ ਗਿਆ ਹੈ ਕਿ ਜੇਕਰ ਉਹਨਾਂ ਦਾ ਕੋਈ ਵੀ ਉਪਕਰਨ ਅਸਧਾਰਨ ਤੌਰ ਤੇ ਗਰਮ ਹੁੰਦਾ ਹੈ ਜਾਂ ਵਿੱਚੋਂ ਕੋਈ ਗੰਧ ਆਉਂਦੀ ਹੈ ਤਾਂ ਉਹ ਤੁਰੰਤ ਕੈਬਿਨ ਕਰੂ ਨੂੰ ਸੂਚਿਤ ਕਰ ਸਕਦੇ ਨੇ। ਏਅਰਪੋਰਟਸ ਨੂੰ ਵੀ ਟਰਮੀਨਲ ਦੇ ਪ੍ਰਵੇਸ਼ ਦੁਆਰ ਅਤੇ ਚੈੱਕ ਇਨ ਕਾਊਂਟਰਾਂ ਤੇ ਸੁਰੱਖਿਆ ਚੇਤਾਵਨੀਆਂ ਪ੍ਰਦਰਸ਼ਿਤ ਕਰਨ ਲਈ ਕਿਹਾ ਗਿਆ ਹੈ। ਕੇਂਦਰੀ ਹਵਾਬਾਜ਼ੀ ਮੰਤਰੀ Rammohannaidu ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ, ਇਹ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਕੀਤਾ ਗਿਆ ਹੈ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਪਹਿਲਾਂ ਕੀ ਹੁੰਦਾ ਸੀਗਾ, ਪਹਿਲੇ ਲੋਕ ਜਿਹੜਾ ਆਪਣਾ ਪਾਵਰ ਬੈਂਕ ਹੁੰਦਾ ਸੀਗਾ ਉਹ ਓਵਰਹੈਡ ਕੈਬਿਨਸ ਦੇ ਵਿੱਚ ਰੱਖ ਦਿੰਦੇ ਸੀਗੇ, ਜਿਸ ਤੋਂ ਬਾਅਦ ਜਿਹੜੇ ਆ ਹਾਦਸੇ ਵਾਪਰ ਜਾਂਦੇ ਸੀਗੇ ਤੇ ਹੁਣ ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆ DGCA ਦੇ ਵੱਲੋਂ ਜਿਹੜੇ ਨੇ ਹੁਣ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਕੋਈ ਵੀ ਯਾਤਰੀ ਯਾਤਰਾ ਦੇ ਦੌਰਾਨ ਆਪਣਾ ਫੋਨ ਪਾਵਰ ਬੈਂਕ ਰਾਹੀਂ ਜਿਹੜਾ ਹੈ ਚਾਰਜ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਜੇਕਰ ਤੁਸੀਂ ਵੀ ਜਹਾਜ਼ ਰਾਹੀਂ ਸਫ਼ਰ ਕਰਦੇ ਹੋ ਜਾਂ ਸਫ਼ਰ ਕਰਨ ਦੀ ਸੋਚ ਰਹੇ ਹੋ ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੈ, ਕਿਉਂਕਿ DGCA ਦੇ ਵੱਲੋਂ ਨਵੇਂ ਨਿਯਮ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ, ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਹੁਣ ਤੁਸੀਂ ਫਲਾਈਟ ਦੇ ਦੌਰਾਨ ਪਾਵਰ ਬੈਂਕ ਰਾਹੀਂ ਆਪਣਾ ਫੋਨ ਚਾਰਜ ਨਹੀਂ ਕਰ ਸਕਦੇ ਹੋ। ਹੁਣ ਨਿਯਮਾਂ ਦੇ ਵਿੱਚ ਜਿਹੜਾ ਹੈ ਬਦਲਾਅ ਕਰ ਦਿੱਤਾ ਗਿਆ ਹੈ। DGCA ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਪਾਵਰ ਬੈਂਕ ਜਾਂ ਬੈਟਰੀਜ਼ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਆਪਣੇ ਹੈਂਡ ਬੈਗ ਜਾਂ ਕੈਰੀ ਬੈਗ ਦੇ ਵਿੱਚ ਲੈ ਕੇ ਜਾ ਸਕਦੇ ਹੋ, ਪਰ ਉਹ ਜਿਹੜਾ ਪਹਿਲਾਂ ਹੁੰਦਾ ਸੀ ਕਿ ਓਵਰਹੈਡ ਕੈਬਿਨ ਦੇ ਵਿੱਚ ਅਸੀਂ ਸਮਾਨ